ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਗੁਰਾਇਆ ਦੇ ਵਾਰਡ ਨੰਬਰ ਬਾਰਾਂ ਵਿੱਚ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ ਦੀ ਅਗਵਾਈ ਵਿੱਚ ਇੱਕ ਮੀਟਿੰਗ ਕੀਤੀ ਗਈ, ਜੋ ਰੈਲੀ ਦਾ ਰੂਪ ਧਾਰ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਉਹਨਾਂ ਨਾਲ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਹਲਕਾ ਫਿਲੌਰ ਦੇ ਕੋਆਰਡੀਨੇਟਰ ਪੰਕਜ ਰਾਏ, ਕਰ ਸਾਧਕ ਅਫਸਰ ਮਨਦੀਪ ਕੁਮਾਰ, ਕੌਂਸਲਰ ਨਵਜੋਤ ਕੌਰ, ਕੌਂਸਲਰ ਬਲਵਿੰਦਰ ਕੌਰ ਕਸ਼ਿਸ਼ ਹੀਰ, ਚੇਅਰਮੈਨ ਰੌਸ਼ਨ ਲਾਲ ਰੌਸ਼ੀ ਪਹੁੰਚੇ, ਜਿਨ੍ਹਾਂ ਦਾ ਪ੍ਰਧਾਨ ਹਰਮੇਸ਼ ਲਾਲ ਚੌਹਾਨ ਤੇ ਵਾਰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਹਰਮੇਸ਼ ਲਾਲ ਨੇ ਕਿਹਾ ਕਿ ਨਸ਼ੇ ਦੇ ਕੋਹੜ ਨੂੰ ਸੂਬੇ ਵਿੱਚੋਂ ਖਤਮ ਕਰਨ ਲਈ ਸਰਕਾਰ ਦੇ ਕੀਤੇ ਜਾ ਰਹੇ ਉਪਰਾਲੇ ਸ਼ਲਾਘਾਯੋਗ ਹਨ। ਜੋ ਕਾਰਵਾਈਆਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਹਨ, ਉਹ ਲਗਾਤਾਰ ਜਾਰੀ ਰਹਿਣੀਆਂ ਚਾਹੀਦੀਆਂ ਹਨ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਅਤੇ ਇਸ ਬਿਮਾਰੀ ਵਿੱਚ ਗ੍ਰਸਤ ਲੋਕਾਂ ਨੂੰ ਬਚਾਇਆ ਜਾ ਸਕੇ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਛੇੜੀ ਮੁਹਿੰਮ ਦੇ ਤਹਿਤ ਹਲਕੇ ਦੇ ਇੱਕ ਸੌ ਤਰਤਾਲੀ ਪਿੰਡਾਂ ਵਿੱਚ ਮੀਟਿੰਗਾਂ ਤੋਂ ਬਾਅਦ ਹੁਣ ਗੁਰਾਇਆ ਸ਼ਹਿਰ ਵਿੱਚ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਵਾਰਡ ਬਾਰਾਂ 'ਚ ਪ੍ਰਧਾਨ ਹਰਮੇਸ਼ ਲਾਲ ਵੱਲੋਂ ਕਰਵਾਈ ਗਈ ਮੀਟਿੰਗ ਦਾ ਵੱਡਾ ਇਕੱਠ ਦਿਖਾ ਰਿਹਾ ਹੈ ਕਿ ਵਾਰਡ ਵਾਸੀ ਤੇ ਪੂਰਾ ਸ਼ਹਿਰ ਇਹਨਾਂ ਦੇ ਨਾਲ ਖੜ੍ਹਾ ਹੈ ਅਤੇ ਉਹ ਆਸ ਕਰਦੇ ਹਨ ਕਿ ਪੰਜਾਬ ਸਰਕਾਰ ਵੱਲੋਂ ਜੋ ਨਸ਼ੇ ਦੇ ਵਿਰੁੱਧ ਮੁਹਿੰਮ ਛੇੜੀ ਹੋਈ ਹੈ ਅਤੇ ਹੋਰ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਕੰਮਾਂ ਵਿੱਚ ਇਸੇ ਤਰੀਕੇ ਨਾਲ ਸਹਿਯੋਗ ਕਰਦੇ ਰਹਿਣਗੇ।
ਅੱਜ ਵਾਰਡ ਨੰਬਰ ਬਾਰਾਂ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੀਟਿੰਗ ਰੱਖੀ ਗਈ ਸੀ, ਮੈਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਇਹ ਮੀਟਿੰਗ ਰੱਖੀ ਗਈ ਔਰ ਸਾਡੇ ਹਲਕਾ ਇੰਚਾਰਜ ਸ਼੍ਰੀ ਪ੍ਰੇਮ ਕੁਮਾਰ ਜੀ, ਮੇਰੇ ਕੌਂਸਲਰ ਸਾਥੀ ਸਾਰੇ ਇੱਥੇ ਪਹੁੰਚੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਇਹ ਜਿਹੜੀ ਅ, ਅਸੀਂ ਅ, ਸਰਕਾਰ ਦੀਆਂ ਹਦਾਇਤਾਂ ਦੇ ਅ, ਯੁੱਧ ਨਸ਼ਿਆਂ ਦੇ ਵਿਰੁੱਧ ਰੈਲੀਆਂ ਕਰ ਰਹੇ ਹਾਂ, ਇਹਨਾਂ ਨੂੰ ਬਹੁਤ ਹੀ ਵੱਡਾ ਹੁੰਗਾਰਾ ਮਿਲ ਰਿਹਾ। ਤਕਰੀਬਨ ਜੋ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਆ, ਇਹ ਤਕਰੀਬਨ ਸੱਤਰ ਪਰਸੈਂਟ ਅਸੀਂ ਇਹਨੂੰ ਕਵਰ ਕਰ ਚੁੱਕੇ ਆ, ਇਹਦਾ ਖਾਤਮਾ ਹੋ ਚੁੱਕਾ। ਕਾਫੀ ਗੁਰਾਇਆਂ ਦੇ ਵਿੱਚ ਕਾਫੀ ਜਿਹੜੇ ਡਰੱਗ ਵੇਚਦੇ ਸੀਗੇ ਬੰਦੇ, ਉਹ ਇਸ ਵੇਲੇ ਅੰਦਰ ਕੀਤੇ ਆ। ਰਹਿੰਦੇ ਜੋ ਇੱਕ ਦੋ ਆ, ਉਹ ਵੀ ਅੰਦਰ ਚਲੇ ਜਾਣਗੇ। ਮੈਂ ਧੰਨਵਾਦ ਕਰਦਾ ਹਾਂ ਅ, ਆਪਣੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਭਗਵੰਤ ਮਾਨ ਜੀ ਦਾ, ਸੀਐਮ ਸਾਹਿਬ ਦਾ ਔਰ ਹਲਕਾ ਇੰਚਾਰਜ ਸਾਹਿਬ ਦਾ, ਸਾਰੇ ਮੰਤਰੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਬਹੁਤ ਹੀ ਵੱਡਾ ਫੈਸਲਾ ਲਿਆ ਕਿ ਪਹਿਲ ਦੇ ਆਧਾਰ ਤੇ ਪਹਿਲੋਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਢਿਆ ਆ ਔਰ ਪਬਲਿਕ ਦੇ ਲਈ ਇਹ ਬਹੁਤ ਅਤੀ ਜ਼ਰੂਰੀ ਸੀ, ਕਿਉਂਕਿ ਇਸ ਯੁੱਧ ਦੇ ਨਾਲ ਕਾਫੀ ਪਰਿਵਾਰ ਉੱਜੜ ਚੁੱਕੇ ਸੀ ਔਰ ਕਈ ਅਹ, ਬੇ ਬੇ ਲੱਛ ਬੇਜਵਾਨ ਬੱਚੇ ਬੱਚਿਆਂ ਦੀਆਂ ਮੌਤਾਂ ਵੀ ਹੋਈਆਂ। ਸੋ ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ ਆਪਣੀ ਪਾਰਟੀ ਦਾ, ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਇਹ ਜੰਗ ਛੇੜੀ ਆ। ਅਸੀਂ ਆਪਣੀ ਕੌਂਸਲ ਸਾਥੀਆਂ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਪਾਰਟੀ ਨੂੰ ਕਿ ਅਸੀਂ ਚੌਵੀ ਘੰਟੇ ਯੁੱਧ ਨਸ਼ਿਆਂ ਦੇ ਵਿਰੁੱਧ ਔਰ ਹਰ ਇੱਕ ਡਿਵੈਲਪਮੈਂਟ ਦੇ ਕੰਮ ਦੇ, ਹਰ ਇੱਕ ਪਾਰਟੀ ਦੇ ਆਦੇਸ਼ਾਂ ਤੇ ਖਰੇ ਉਤਰਾਂਗੇ।
ਜਿਹਦੇ ਵਿੱਚ ਪਿਛਲੇ ਅਹ, ਕੁਝ ਦਿਨ ਪਹਿਲਾਂ ਹੀ ਇੱਕ ਪ੍ਰਾਪਰਟੀ ਵੀ ਅਟੈਚ ਕੀਤੀ ਗਈ ਹੈ ਸਰਕਾਰ ਵੱਲੋਂ, ਜਿਹੜਾ ਨਸ਼ੇ ਇੱਥੇ ਕਰਦੇ ਸੀਗੇ।
ਉਹ ਸਾਡੇ ਉਹਦੇ ਕਾਫੀ ਉਹਨਾਂ ਦੇ ਪਰਚੇ ਸੀਗੇ ਸਰ। ਪਹਿਲੀ ਸਰਕਾਰ ਹੈ ਜੀ ਜਿਨ੍ਹਾਂ ਨੇ ਇਹ ਕੀਤੇ ਆ। ਪਹਿਲੋਂ ਵੀ ਨਸ਼ਾ ਕਾਫੀ ਵਿਕਦਾ ਸੀ, ਪਰ ਅੱਜ ਤੱਕ ਨਾ ਹੀ ਕਿਸੇ ਨੇ ਇਹ ਢਾਏ ਆ ਤੇ ਨਾ ਹੀ ਕਿਸੇ ਨੇ ਪ੍ਰਾਪਰਟੀ ਸੀਲ ਕੀਤੀਆਂ।
ਹਲਕਾ ਵਿਧਾਨ ਸਭਾ ਫਿਲੌਰ ਦੇ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦੇ ਇੱਕ ਸੌ ਤਰਤਾਲੀ ਪਿੰਡਾਂ ਦੇ ਵਿੱਚ ਜਿਹੜੀ ਆ ਕੱਲ੍ਹ ਜਿਹੜੀ ਉਹ ਸਮਾਪਤੀ ਕੀਤੀ ਆ। ਉਹਨਾਂ ਪਿੰਡਾਂ ਦੀ ਸਮਾਪਤੀ ਹੋਣ ਤੋਂ ਉਪਰੰਤ ਅੱਜ ਅਸੀਂ ਨਗਰ ਕੌਂਸਲ ਗੁਰਾਇਆ ਜਿਹੜਾ ਉਹਦੀ ਹਦੂਦ ਦੇ ਵਿੱਚ, ਸ਼ਹਿਰ ਗੁਰਾਇਆ ਦੇ ਵਿੱਚ ਅਸੀਂ ਅੱਜ ਪੰਜ ਵਾਰਡਾਂ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਜਿਹੜਾ ਹੈਗਾ ਉਹਦੀਆਂ ਇੱਥੇ ਮੀਟਿੰਗਾਂ ਕੀਤੀਆਂ। ਜਿਹੜੀਆਂ ਮੀਟਿੰਗਾਂ ਆ ਉਹ ਰੈਲੀਆਂ ਦਾ ਰੂਪ ਜਿਹੜਾ ਸੀ ਉਹ ਧਾਰ ਗਈਆਂ ਆ। ਸਭ ਤੋਂ ਪਹਿਲਾਂ ਅਸੀਂ ਸਵੇਰੇ ਗਿਆਰਾਂ ਨੰਬਰ ਵਾਰਡ ਦੇ ਵਿੱਚ ਜਿਹੜੇ ਉੱਥੋਂ ਦੇ ਕੌਂਸਲਰ ਬਲਵਿੰਦਰ ਕੌਰ ਜੀ ਆ, ਉਹਨਾਂ ਦੇ ਵਾਰਡ ਦੇ ਵਿੱਚ ਕੀਤੀ। ਉਸ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਤ ਰਾਹੁਲ ਪੁੰਜ ਜੀ, ਜਿਹੜੇ ਕਿ ਵਾਰਡ ਨੰਬਰ ਦੋ ਦੇ ਵਿੱਚ ਸੀਗੇ, ਉੱਥੇ ਮੀਟਿੰਗ ਕੀਤੀ। ਔਰ ਨਾਲ ਦੀ ਨਾਲ ਉਸ ਤੋਂ ਬਾਅਦ ਅਸੀਂ ਵਾਰਡ ਨੰਬਰ ਨੌਂ, ਵਾਰਡ ਨੰਬਰ ਦਸ ਤੇ ਵਾਰਡ ਨੰਬਰ ਹੁਣ ਜਿਹੜੇ ਹੈਗੇ ਆ ਬਾਰਾਂ ਤੇ ਗੁਰੂ ਘਰ ਦੇ ਜਿਹੜਾ ਹੈਗਾ ਅਸੀਂ ਸਥਾਨ ਦੇ ਉੱਤੇ ਜਿਹੜੇ ਇਕੱਤਰਿਤ ਹੋਏ ਆ। ਤੁਸੀਂ ਦੇਖਿਆ ਕਿ ਇੱਥੇ ਇੱਕ ਰੈਲੀ ਦਾ ਰੂਪ ਜਿਹੜਾ ਹੈਗਾ ਲੋਕਾਂ ਦੇ ਵਿੱਚ ਬਣ ਚੁੱਕਾ ਸੀ। ਲੋਕਾਂ ਨੇ ਬਹੁਤ ਵੱਡਾ ਉਤਸ਼ਾਹ ਦਿਖਾਇਆ। ਲੋਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਬਹੁਤ ਹੀ ਵੱਡੇ ਰੂਪ ਦੇ ਵਿੱਚ ਬਾਹਰ ਘਰਾਂ ਤੋਂ ਆ ਰਹੇ ਨੇਗੇ ਔਰ ਅਸੀਂ ਇਹਨਾਂ ਨੂੰ ਇੱਕ ਪ੍ਰਣ, ਇੱਕ ਸੰਕਲਪ ਦਿੱਤਾ ਕਿ ਆਓ ਆਪਾਂ ਆਪਣੇ ਇਸ ਗੁਰਾਇਆ ਸ਼ਹਿਰ ਦੇ ਵਾਰਡਾਂ ਨੂੰ ਨਸ਼ਾ ਮੁਕਤ ਕਰੀਏ, ਸਮੁੱਚੇ ਗੁਰਾਇਆ ਸ਼ਹਿਰ ਨੂੰ ਨਸ਼ਾ ਮੁਕਤ ਕਰੀਏ। ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੇ ਸਾਨੂੰ ਬਹੁਤ ਹੀ ਵੱਡਾ ਵਿਸ਼ਵਾਸ ਦਿੱਤਾ ਆ ਔਰ ਨਾਲ ਦੀ ਨਾਲ ਅਸੀਂ ਵੀ ਸਾਡੇ ਨਾਲ ਸਤਿਕਾਰ ਜਿਹੜੇ ਹਰਮੇਸ਼ ਲਾਲ ਚੌਹਾਨ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਆ, ਸਾਰੇ ਕੌਂਸਲਰ ਸਾਹਿਬਾਨ ਖੜੇ ਨੇ, ਇਹਨਾਂ ਨੇ ਵੀ ਵਚਨਬੱਧਤਾ ਪ੍ਰਗਟਾਈ ਕਿ ਆਪੋ ਆਪਣੇ ਵਾਰਡਾਂ ਦੇ ਵਿੱਚ ਸਮੁੱਚੇ ਸ਼ਹਿਰ ਦੀ ਕਾਇਆ ਕਲਪ ਕਰਨ ਦੇ ਵਿੱਚ ਅਸੀਂ ਬਹੁਤ ਵੱਡਾ ਯੋਗਦਾਨ ਪਾਵਾਂਗੇ। ਸੋ ਮੈਂ ਸਾਰੇ ਹੀ ਭੈਣਾਂ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਜੋ ਯੁੱਧ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਜਿਹੜੀ ਲੜਾਈ ਅੱਜ ਅੰਤਲੇ ਪੜਾਵਾਂ ਦੇ ਵਿੱਚ ਚੱਲ ਰਹੀ ਆ, ਉਸ ਦੇ ਵਿੱਚ ਇਹ ਸਾਰੇ ਸਾਥੀ ਵੱਡਾ ਯੋਗਦਾਨ ਪਾਉਣਗੇ। ਬਹੁਤ ਬਹੁਤ ਧੰਨਵਾਦ।